ਸੁਖਜਿੰਦਰ ਸਿੰਘ ਰੰਧਾਵਾ ਨੇ ਅਕਾਲੀ ਦੱਲ ਵੱਲੋਂ ਆਪ ਨੂੰ ਦਿੱਤੀ ਹਮਾਇਤ ਦਾ ਦਿੱਤਾ ਮੋੜਵਾਂ ਜਵਾਬ। ਵੱਖ-ਵੱਖ ਪਿੰਡਾਂ 'ਚ ਕੀਤੀਆਂ ਭਰਵੀਆਂ ਮੀਟਿੰਗਾਂ। ਸੁਖਜਿੰਦਰ ਸਿੰਘ ਰੰਧਾਵਾ ਤੋਂ ਇਲਾਵਾ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਐਮਐਲਏ ਸੰਤੋਖ ਸਿੰਘ ਭਲਾਈਪੁਰ ਸਮੇਤ ਵੱਡੀ ਗਿਣਤੀ 'ਚ ਪਹੁੰਚੇ ਆਗੂਆਂ ਨੇ ਜਤਿੰਦਰ ਕੌਰ ਦੇ ਹੱਕ 'ਚ ਕੀਤਾ ਚੋਣ ਪ੍ਰਚਾਰ। ਪਿੰਡ ਨਿੱਕੋਸਰਾਏ ਕਠਿਆਲਾ ਵਿਖੇ ਕੀਤੀਆਂ ਗਈਆਂ ਵੱਡੀਆਂ ਮੀਟਿੰਗਾਂ। ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਨਿੱਕੋਸਰਾਏ ਕਠਿਆਲਾ ਵਿੱਚ ਜਤਿੰਦਰ ਕੌਰ ਦੇ ਹੱਕ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਸਾਬਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ ਵੱਲੋਂ ਭਰਵੀਆਂ ਮੀਟਿੰਗਾਂ ਕੀਤੀਆਂ ਗਈਆਂ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਅਕਾਲੀ ਦੱਲ ਉੱਪਰ ਤਿੱਖੇ ਨਿਸ਼ਾਨੇ ਸਾਧਦੇ ਕਿਹਾ ਕਿ ਹਲਕਾ ਡੇਰਾ ਬਾਬਾ ਨਾਨਕ 'ਚ ਇੱਕ ਅਕਾਲੀ ਆਗੂ ਵੱਲੋਂ ਪੈਸੇ ਲੈ ਕੇ ਆਮ ਆਦਮੀ ਪਾਰਟੀ ਦੀ ਹਮਾਇਤ ਕੀਤੀ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਅਕਾਲੀ ਦੱਲ ਸਪਸ਼ਟ ਕਰੇ ਕਿ ਜੋ ਡੇਰਾ ਬਾਬਾ ਨਾਨਕ 'ਚ ਆਮ ਆਦਮੀ ਪਾਰਟੀ ਨੂੰ ਹਮਾਇਤ ਦਿੱਤੀ ਗਈ ਹੈ, ਉਹ ਕਿਸ ਦਾ ਫੈਸਲਾ ਹੈ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਆਮ ਆਦਮੀ ਪਾਰਟੀ ਨੂੰ ਖੁੱਲ੍ਹਾ ਚੈਲੰਜ ਕਰਦਿਆਂ ਕਿਹਾ ਕਿ ਉਹ ਹਰ ਪਿੰਡ ਵਿੱਚ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ।
ਇਹ ਚੀਫ ਮਿਨਿਸਟਰ ਅੱਜ ਤੁਹਾਡੀ ਸੋਚ ਕਰਕੇ ਉਹਨੇ ਅੱਜ ਗੁਰਦਾਸਪੁਰ ਇੱਥੇ ਡੇਰਾ ਬਾਬਾ ਨਾਨਕ ਹਲਕੇ ਚ ਆਉਣਾ ਸੀ, ਮਜਬੂਰਨ ਉਹਨੂੰ ਆਪਣੀ ਰੈਲੀ ਕੈਂਸਲ ਕਰਨੀ ਪਈ। ਰੈਲੀ ਨਹੀਂ, ਰੋਡ ਸ਼ੋਅ, ਕਿਉਂਕਿ ਉਹਨੂੰ ਪਤਾ ਸੀ ਜਿਹੜੀ ਰੈਲੀ ਕਲਾਨੌਰ ਕੀਤੀ, ਉਹ ਰੈਲੀ ਉਹਦੀ ਬੁਰੀ ਤਰ੍ਹਾਂ ਫਲਾਪ ਹੋਈ। ਇਲਾਕੇ ਦਾ ਬੰਦਾ ਕੋਈ ਨਹੀਂ, ਕੋਈ ਤੇ ਆ ਗਿਆ ਫਤਿਹਗੜ੍ਹ ਚੂੜੀਆਂ ਤੋਂ, ਕੋਈ ਆ ਗਿਆ ਅਜਨਾਲਾ, ਕੋਈ ਅੰਮ੍ਰਿਤਸਰ, ਕੋਈ ਧਾਰੀਵਾਲ, ਕੋਈ ਬਟਾਲਾ, ਗੁਰਦਾਸਪੁਰ, ਪਠਾਨਕੋਟ। ਉਹਨਾਂ ਦੀ ਰੈਲੀ ਸੀ, ਉਹਦੇ ਕੋਲ ਰੈਲੀ ਨਹੀਂ। ਤੇ ਮੇਰੇ ਜਿਹੜੀ ਕੱਲ੍ਹ ਕ੍ਰਿਸਚਨ ਭਰਾਵਾਂ ਦੀ ਰੈਲੀ ਹੋਈ, ਏਡੀ ਜ਼ਬਰਦਸਤ ਰੈਲੀ ਅੱਜ ਤੱਕ ਉਹ ਵੀ ਨਹੀਂ ਹੋਈ। ਬਾਜਵਾ ਸਾਹਿਬ, ਇੱਕ ਬੜਾ ਵੱਡਾ ਲੀਡਰ ਜਿਹੜਾ ਆਪਣੇ ਆਪ ਨੂੰ ਕਹਿੰਦਾ ਮੈਂ ਅਕਾਲੀ ਦੱਲ ਦਾ, ਅੱਜ ਉਹਨੇ ਕਿਹਾ ਅਕਾਲੀ ਦੱਲ ਨੂੰ ਕਿ ਮੇਰੇ ਵਰਕਰ ਜਿਹੜੇ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਕਰਨ, ਔਰ ਤੂੰ ਤੇ ਆਪਣੀ ਪਾਰਟੀ ਦਾ ਹੀ ਨਹੀਂ। ਸ਼੍ਰੋਮਣੀ ਅਕਾਲੀ ਦੱਲ ਦੇ ਪ੍ਰਧਾਨ ਨੂੰ ਇਹ ਸਪਸ਼ਟ ਕਰਨਾ ਪਏਗਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਬਾਈਕਾਟ ਦਿੱਤਾ ਤੇ ਤੁਹਾਡਾ ਇੱਕ ਪਾਰਟੀ ਦਾ ਬੰਦਾ ਪੈਸੇ ਲੈ ਕੇ ਕਹਿੰਦਾ, ਪਰ ਮੈਂ ਬੜੇ ਮਾਣ ਨਾਲ ਕਹਿੰਦਾ, ਤੁਹਾਡੇ ਪਿੰਡ 'ਚ ਜਿੰਨੇ ਅਕਾਲੀ ਦਲ ਆਏ ਨੇ, ਉਹਨਾਂ ਨੂੰ ਪਹਿਲੋਂ ਪਤਾ ਸੀ ਕਿ ਇਹਨੇ ਧੋਖਾ ਦੇਣਾ, ਉਹਦੇ ਤੋਂ ਕਹਿਣ ਤੋਂ ਪਹਿਲਾਂ ਹੀ ਮੇਰੇ ਨਾਲ ਆ ਗਏ। ਉੱਥੇ ਬੋਲਦੇ ਮੇਰੀਆਂ ਚਿੱਠੀਆਂ ਵੰਡ ਰਿਹਾ, ਜੇ ਮੈਂ 4300 ਬੰਦਾ ਭਰਤੀ ਕਰਕੇ ਗਿਆ ਪੰਜਾਬ, ਕਹਿੰਦਾ ਅਸੀਂ ਇਮਾਨਦਾਰੀ ਨਾਲ ਚਿੱਠੀਆਂ, ਤੇਰੇ ਤੇ ਮੈਂ ਏਜੰਟ ਬਣਾ ਗਿਆ ਤੇ ਤੂੰ ਇਮਾਨਦਾਰੀ ਤੇਰੀ ਕਾਹਦੀ ਆ?
ਡੇਰਾ ਬਾਬਾ ਨਾਨਕ ਦੇ ਪਿੰਡ ਨਿੱਕੋਸਰਾਏ ਮੌਜੂਦ ਹੈ, ਜਿੱਥੇ ਕਿ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਅੱਜ ਭਰਵੀਂ ਮੀਟਿੰਗ ਕੀਤੀ ਗਈ ਅਤੇ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਉੱਪਰ ਤਿੱਖੇ ਨਿਸ਼ਾਨੇ ਸਾਧੇ ਗਏ। ਗੱਲਬਾਤ ਕਰਦੇ ਹਾਂ ਸੁਖਜਿੰਦਰ ਸਿੰਘ ਰੰਧਾਵਾ। ਦਿਨ ਦੋ ਰਹਿ ਗਏ ਜੀ, ਕਿਸ ਤਰ੍ਹਾਂ ਦਾ ਹੁਣ ਮਾਹੌਲ ਹੈ ਜੀ?
ਆਹ ਤੁਸੀਂ ਵੇਖ ਹੀ ਰਹੇ ਹੋ ਕਿ ਜਿਹੜਾ ਤੁਸੀਂ ਅਖੀਰਲੇ ਦਿਨਾਂ 'ਚ ਜੋ ਮਾਹੌਲ ਬਣਦਾ, ਵਨ ਸਾਈਡਡ ਮਾਹੌਲ ਬਣ ਰਿਹਾ ਔਰ ਲੋਕ ਜਿਹੜੇ ਨੇ ਵਧੀਆ ਤਰੀਕੇ ਦੇ ਨਾਲ ਤੁਰੇ ਨੇ। ਔਰ ਹਰ ਤੁਸੀਂ ਜੇ ਬੱਚਿਆਂ ਵੱਲ ਹੀ ਵੇਖ ਲਓ ਜੀ, ਮਾਹੌਲ ਦਾ ਪਤਾ ਲੱਗ ਜਾਂਦਾ ਬੱਚਿਆਂ ਤੋਂ, ਲੇਡੀਜ਼ ਤੋਂ, ਉਹ ਸਾਰੇ ਆਪਣੇ ਨਾਲ ਨੇ, ਅਸੀਂ ਜਿੱਤਾਂਗੇ।
ਅਕਾਲੀ ਦਲ ਵਾਲੇ ਆਂਦੇ ਜੀ ਅਸੀਂ ਹਮਾਇਤ ਦੇ ਦਿੱਤੀ ਆਮ ਆਦਮੀ ਨੂੰ।
ਮੈਂ ਵੇਖੋ, ਜਿਹੜਾ ਬੰਦਾ ਇੰਡੀਵਿਜੂਅਲੀ ਕਰਦਾ, ਪਹਿਲਾਂ ਤੇ ਅਕਾਲੀ ਦਲ ਚੋਂ ਬਾਹਰ ਰਿਹਾ, ਹੁਣ ਇਹ ਅਕਾਲੀ ਦਲ ਚ ਆ ਕੇ ਇਨਡਿਸਪਲਿਨ ਕਰ ਰਿਹਾ, ਅਕਾਲੀ ਦਲ ਨੂੰ ਉਹਦੇ ਤੇ ਸੋਚਣਾ ਪਏਗਾ।
ਰੰਧਾਵਾ ਸਾਹਿਬ, ਤੁਸੀਂ ਕੋਈ ਵੀ ਸਟਾਰ ਪ੍ਰਚਾਰਕ ਕਾਂਗਰਸ ਦਾ ਨਹੀਂ ਸੱਦਿਆ, ਕੱਲ ਇਲੈਕਸ਼ਨ ਜਿਹੜੀ ਆ ਪ੍ਰਚਾਰ ਮੁੱਕ ਜਾਣਾ ਜੀ।
ਮੇਰੀ ਗੱਲ ਸੁਣੋ।
ਹਾਂਜੀ।
ਮੈਂ ਆਪ ਹੀ ਸਟਾਰ ਆ।
ਬਿਲਕੁਲ ਜੀ, ਬਿਲਕੁਲ।
ਜਿੱਥੇ ਮੈਂ ਜਾਣਾ ਸਟੇਟਾਂ ਬਾਹਰਲੀਆਂ 'ਚ, ਤੇ ਮੇਰਾ ਉਹਦੇ ਤੇ ਸਟਾਰ ਪ੍ਰਚਾਰਕ 'ਚ ਨਾਂ ਆਉਂਦਾ, ਤੇ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕੋਈ ਜ਼ਰੂਰਤ ਹੈ। ਮੇਰੇ ਪੰਜਾਬ ਦੇ ਲੋਕ, ਮੇਰੇ ਆਪਣੇ ਇਲਾਕੇ ਦੇ ਲੋਕ ਮੇਰੇ ਨਾਲ ਨੇ।
ਤੇ ਕੱਲ ਆਖਰੀ ਦਿਨ ਹੈ ਜੀ, ਕੱਲ ਦਾ ਕਿਸ ਤਰ੍ਹਾਂ ਦਾ ਪ੍ਰਚਾਰ ਹੈ?
ਬਸ ਦੇਖੋ ਤੁਸੀਂ, ਕੱਲ ਵੀ ਤੇ ਪਰਸੋਂ ਧੂੰਆਂ ਕੱਢ ਕੇ ਰੱਖਾਂਗੇ।
ਇਹ ਪਰਸੋਂ ਰੋਡ ਸ਼ੋਅ ਜੀ ਕੱਲ?
ਹਾਂ, ਕੱਲ ਰੋਡ ਸ਼ੋਅ ਕਰਾਂਗੇ।
ਠੀਕ। ਬਾਬਾ ਨਾਨਕ ਦਾ ਜੀ।
ਮਾਹੌਲ ਤੇ ਇਦਾਂ ਦਾ ਵਾ ਵੀ ਇਦਾਂ ਕਦੀ ਵੀ ਨਹੀਂ ਵੇਖਿਆ। ਭੱਜ ਭੱਜ ਕੇ ਲੋਕੀ ਆਪ ਟੈਲੀਫੋਨ ਕਰ ਕਰਕੇ ਅਕਾਲੀ ਦਲ ਵਾਲੇ, ਆਮ ਵਾਲੇ ਵੀ ਰਾਤ ਨੂੰ ਆਏ ਦੇ ਤੇ ਅਕਾਲੀ ਦਲ ਤੇ ਸਿੱਧਾ ਹੋ ਕੇ ਤੁਰ ਪਿਆ।
ਅਕਾਲੀ ਦਲ ਵਾਲੇ ਕਹਿਣ ਡੇ ਹਮਾਇਤ ਉਧਰ ਦੇਤੀ।
ਹਮਾਇਤ ਜਿਹੜੀ ਹੈ ਦਿੱਤੀ ਨਹੀਂ ਗਈ, ਉਹ ਸਿਰਫ ਇੱਕੋ ਹੀ ਬੰਦਾ ਕਹਿਣ ਡਿਆ, ਬਾਕੀ ਹਮਾਇਤ ਸਾਰੀ ਇੱਧਰ ਦਿੱਤੀ ਹੈ ਕਾਂਗਰਸ ਪਾਰਟੀ ਨੂੰ।